ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੁਰਹੋ ਵਿਖੇ, ਜੋ ਰਾਜਪੁਰੇ ਦੇ ਬਿਲਕੁਲ ਨਜ਼ਦੀਕ ਹੈ, ਜ਼ਿਲ੍ਹਾ ਪਟਿਆਲਾ, ਸਾਡੇ ਵੀਰ ਭਾਈ ਗੁਰਕੀਰਤ ਸਿੰਘ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਾਰੇ ਹੀ ਪ੍ਰਬੰਧਕ ਵੀਰ ਜਿਨ੍ਹਾਂ ਨੇ ਦਸਤਾਰ ਮੁਕਾਬਲੇ ਵਿੱਚ ਜੱਜਮੈਂਟ ਕਰਨੀ ਹੈ ਦਾਸ ਦੇ ਨਾਲ, ਉਹ ਵੀ ਵੀਰ ਮੌਜੂਦ ਨੇ। ਤੇ ਬੱਚਿਆਂ ਦੇ ਜਿੱਥੇ ਭਾਸ਼ਣ ਮੁਕਾਬਲੇ, ਪ੍ਰਸ਼ਨੋੱਤਰੀ ਮੁਕਾਬਲੇ, ਪੇਂਟਿੰਗ ਅਤੇ ਅਨੁਸ਼ਾਸਨ ਮੁਕਾਬਲੇ ਕਰਵਾਏ ਗਏ, ਉੱਥੇ ਅੱਜ ਦਸਤਾਰ ਮੁਕਾਬਲਾ ਆਰੰਭ ਕਰਨ ਜਾ ਰਹੇ ਹਾਂ। ਤੇ ਖਾਸ ਗੱਲਾਂ ਦਾ ਧਿਆਨ ਰੱਖਿਓ, ਜਦੋਂ ਵੀ ਦਸਤਾਰ ਸਜਾਉਣੀ ਹੈ, ਦਸਤਾਰ ਨੂੰ ਪੈਰਾਂ ਦੇ ਵਿੱਚ ਨਹੀਂ ਰੱਖਣਾ। ਦਸਤਾਰ ਦਾ ਸਤਿਕਾਰ ਬਹੁਤ ਜ਼ਰੂਰੀ ਹੈ, ਸਭ ਤੋਂ ਪਹਿਲਾਂ ਸਤਿਕਾਰ ਹੈ, ਠੀਕ ਹੈ ਜੀ। ਦਸਤਾਰ ਸਜਾ ਕੇ ਕਿਸੇ ਨੇ ਠੇਕੇ ਮੂਹਰੇ, ਕਿਸੇ ਨੇ ਨਸ਼ੇ ਦੇ ਕਿਸੇ ਅਸਥਾਨ ਤੇ ਨਹੀਂ ਖੜਨਾ। ਦਸਤਾਰ ਸਜਾ ਕੇ ਅਸੀਂ ਇਹਦੇ ਥੱਲੇ ਜਿਹੜਾ ਦਿਮਾਗ ਆ, ਉਹਦੇ ਵਿੱਚ ਗੁਰੂ ਦੀ ਮੱਤ ਲੈ ਕੇ ਆਉਣੀ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਵੀ ਸਾਡੇ ਵਿੱਚ ਮੱਤ ਗੁਰੂ ਦੀ ਹੋਵੇ। ਸੋ ਸਾਰੇ ਵਿਦਿਆਰਥੀ ਖਾਸ ਧਿਆਨ ਰੱਖਿਓ, ਦਸਤਾਰ ਪੈਰਾਂ 'ਚ ਨਹੀਂ ਰੋਲਣੀ। ਦਸਤਾਰ ਸਜਾਉਣ ਲੱਗਿਆਂ ਪੂਰਾ ਸਤਿਕਾਰ ਰੱਖਣਾ ਹੈ, ਕਿਉਂਕਿ ਦਸਤਾਰ ਦੀ ਬੜੀ ਵੱਡੀ ਅਹਿਮੀਅਤ ਹੈ। ਸਾਬਤ ਸੂਰਤ ਦਸਤਾਰ ਸਿਰਾ। ਰਹਿਤਨਾਮਿਆਂ ਦੇ ਵਿੱਚ ਵੀ ਬਚਨ ਆਉਂਦੇ ਨੇ, ਪਾਗ ਚੁਣੈ ਕਰ ਬੰਧਈ, ਪੱਗ ਚੁਣ ਕੇ ਸੁੰਦਰ ਤਰੀਕੇ ਨਾਲ ਸਜਾਉਣੀ ਹੈ। ਇਸੇ ਤਰ੍ਹਾਂ ਕੇਸਾਂ ਦੀ ਮਹਾਨਤਾ ਬੜੀ ਵੱਡੀ ਹੈ। ਕੇਸ ਗੁਰੂ ਕੀ ਮੋਹਰ ਹੈ। ਉੱਥੇ ਕੇਸਾਂ ਦੇ ਉੱਪਰ ਜਿਹੜੀ ਦਸਤਾਰ ਹੈ, ਇਹ ਗੁਰੂ ਦੀ ਮਹਾਨ ਬਖਸ਼ਿਸ਼ ਹੈ। ਇਹਨੂੰ ਇਦਾਂ ਸਮਝਣਾ, ਇਹ ਗੁਰੂ ਦੀ ਦਸਤਾਰ ਹੈ, ਇਹਦਾ ਸਨਮਾਨ ਤੇ ਸਤਿਕਾਰ ਉਸੇ ਤਰ੍ਹਾਂ ਕਰਨਾ ਹੈ। ਕੁਝ ਮੁਹਾਵਰੇ ਦਸਤਾਰ ਦੇ ਨਾਲ ਜੁੜੇ ਹੋਏ ਆ। ਕਿਸੇ ਨੂੰ ਪੱਗ ਦੇਣੀ, ਦਸਤਾਰ ਦੇਣੀ, ਇਹ ਇੱਜ਼ਤ ਦੀ ਨਿਸ਼ਾਨੀ ਆ। ਪੱਗ ਬੰਨਣੀ ਇੱਜ਼ਤ ਦੀ ਨਿਸ਼ਾਨੀ ਆ। ਪੱਗ ਲਾਹ ਦੇਣੀ, ਪੱਗ ਨੂੰ ਹੱਥ ਪਾਉਣਾ, ਇਹ ਬੇਇੱਜ਼ਤੀ ਦੀ ਨਿਸ਼ਾਨੀ ਮੰਨੀ ਗਈ ਆ। ਜਦੋਂ ਵੀ ਕਿਸੇ ਨੂੰ ਸਨਮਾਨ ਕੀਤਾ ਜਾਂਦਾ ਹੈ, ਤੁਹਾਨੂੰ ਪਤਾ ਵੀ ਸਭ ਤੋਂ ਕੀਮਤੀ ਸਨਮਾਨ ਕੀ ਹੁੰਦਾ ਹੈ? ਕਿਸੇ ਨੂੰ ਦਸਤਾਰ ਦੇਣੀ। ਜਦੋਂ ਕੋਈ ਉਸਤਾਦ ਧਾਰਨ ਕਰਦੇ ਨੇ, ਉਹ ਦਸਤਾਰ ਦਿੰਦੇ ਆ। ਇੱਕ ਸਾਡੇ 'ਚ ਮਰਿਆਦਾ ਵੀ ਹੈ, ਪਿਤਾ ਚੜ੍ਹਾਈ ਕਰ ਜਾਵੇ, ਵੱਡੇ ਪੁੱਤਰ ਨੂੰ ਦਸਤਾਰ ਦਿੱਤੀ ਜਾਂਦੀ ਹੈ। ਕਾਹਦੇ ਵਾਸਤੇ? ਬਈ ਘਰ ਦੀ ਜ਼ਿੰਮੇਵਾਰੀ ਸਾਂਭਣੀ। ਇਹ ਬਹੁਤ ਵੱਡੀ ਦਸਤਾਰ ਇੱਕ ਜ਼ਿੰਮੇਵਾਰੀ ਵੀ ਹੈ। ਦਸਤਾਰ ਇੱਕ ਭਾਵਨਾ ਵੀ ਹੈ ਸਾਡੀ, ਸਾਡੇ ਗੁਰੂ ਦੇ ਨਾਲ ਜੁੜੀ ਹੋਈ, ਸਿੱਖੀ ਦੇ ਨਾਲ ਸੰਬੰਧਿਤ ਗੁਰੂ ਦੀ ਮਹਾਨ ਦਾਤ ਵੀ ਹੈ।
ਦਸਤਾਰ ਸਾਨੂੰ ਜ਼ਿੰਮੇਵਾਰ ਬਣਾਉਂਦੀ ਹੈ ਵੀ ਜਿਹਨੇ ਦਸਤਾਰ ਸਜਾਈ ਹੈ ਉਹ ਜ਼ਿੰਮੇਵਾਰ ਮਨੁੱਖ ਹੈ। ਸੋ ਜਦੋਂ ਦਸਤਾਰ ਸਜਾਉਣੀ ਹੈ ਇਹਦਾ ਖਾਸ ਧਿਆਨ ਰੱਖਣਾ। ਜਦੋਂ ਜੱਜਮੈਂਟ ਹੋਣੀ ਹੈ ਉਹਦੇ ਵਿੱਚ ਤੁਹਾਡਾ ਹਰ ਪਾਸਾ, ਸੱਜਾ ਪਾਸਾ, ਖੱਬਾ, ਬੈਕ ਸਾਈਡ, ਮੂਹਰਲਾ ਪਾਸਾ, ਉੱਪਰ ਸਾਰਾ ਕੁਝ ਦੇਖਿਆ ਜਾਣਾ ਵੀ ਇਹਨਾਂ ਨੇ ਸਿਰ ਕਿੱਦਾਂ ਢੱਕਿਆ ਹੈ, ਦਸਤਾਰ ਦੀ ਦਿੱਖ ਕਿੱਦਾਂ ਦੀ ਹੈ, ਕਿਉਂਕਿ ਦਸਤਾਰ ਦਾ ਇਤਿਹਾਸ ਬਹੁਤ ਲੰਬਾ ਹੈ, ਕਪਾਹ ਜਿੰਨਾ ਪੁਰਾਣਾ ਹੀ ਹੈ। ਇਹ ਅੱਜ ਤੋਂ ਦਸਤਾਰ ਨਹੀਂ ਆਪਾਂ ਸਜਾ ਰਹੇ, ਇਹ ਸਦੀਆਂ ਤੋਂ ਲੋਕ ਦਸਤਾਰਾਂ ਸਜਾ ਰਹੇ ਆ। ਪਹਿਲਾਂ ਸਾਰੇ ਹੀ ਦਸਤਾਰਾਂ ਸਜਾਉਂਦੇ ਹੁੰਦੇ ਸੀ, ਇਹ ਤੇ ਹੌਲੀ ਹੌਲੀ ਆਪਾਂ ਦਸਤਾਰਾਂ ਨੂੰ ਤਲਾਂਜਲੀ ਦੇ ਰਹੇ ਹਾਂ। ਕਈ ਕਹਿ ਦਿੰਦੇ ਜੀ ਅਸੀਂ ਦਸਤਾਰ ਨਹੀਂ ਸਜਾਉਂਦੇ, ਉਹਨਾਂ ਨੂੰ ਪੁੱਛੋ ਤੁਹਾਡੇ ਬਜ਼ੁਰਗ ਦਸਤਾਰਾਂ ਸਜਾਉਂਦੇ ਸੀ। ਇਹਦਾ ਕਿਸੇ ਧਰਮ ਦੇ ਨਾਲ ਸੰਬੰਧ ਨਹੀਂ। ਦਸਤਾਰ ਦਾ ਪਹਿਲਾਂ ਜਿਹੜਾ ਸੰਬੰਧ ਸੀ ਸਿਰ ਢੱਕਣ ਦੇ ਨਾਲ ਸੀ, ਇੱਜ਼ਤ ਦੇ ਨਾਲ ਸੀ, ਸਨਮਾਨ ਦੇ ਨਾਲ ਸੀ, ਤੇ ਹਰ ਸਿਆਣਾ ਤੇ ਵਿਦਵਾਨ ਬੰਦਾ ਸਿਰ ਤੇ ਦਸਤਾਰ ਸਜਾਉਂਦਾ ਸੀ। ਪੁਰਾਣੇ ਜਿੰਨੇ ਵੀ ਤੁਸੀਂ ਧਾਰਮਿਕ ਆਗੂ ਦੇਖੋਗੇ ਸਾਰੇ ਦਸਤਾਰ ਸਜਾਉਂਦੇ ਸੀ। ਤੇ ਜਿੱਦਣ ਗੁਰੂ ਨਾਨਕ ਸਾਹਿਬ ਪਹਿਲੀ ਵਾਰ ਪੜ੍ਹਨ ਵਾਸਤੇ ਗਏ, ਉਹਨਾਂ ਦੇ ਬਾਪੂ ਨੇ, ਬਾਬੇ ਕਾਲੂ ਨੇ ਉਹਨਾਂ ਦੇ ਸਿਰ ਤੇ ਸੋਹਣੀ ਦਸਤਾਰ ਸਜਾਈ। ਜਦੋਂ ਬੱਚੇ ਨੂੰ ਪੜ੍ਹਨ ਲੈ ਕੇ ਜਾਂਦੇ ਸੀ ਨਾ ਪੁਰਾਣੇ ਸਮੇਂ, ਪਟਕੇ ਨਹੀਂ ਬੰਨ੍ਹਦੇ। ਆ ਪਟਕਿਆਂ ਦਾ ਤੇ ਰੌਲਾ ਅੱਜ ਪਿਆ। ਇਹ ਤੇ ਆ ਕੁਝ ਖਿਡਾਰੀਆਂ ਨੇ ਜਾਂ ਕੁਝ ਹੋਰ ਲੋਕਾਂ ਨੇ ਹੌਲੀ ਹੌਲੀ ਸਾਡੇ ਵਿੱਚ ਪਟਕੇ ਦੀ ਚਾਲ ਪਾ ਦਿੱਤੀ। ਉਹਨਾਂ ਦੀ ਮਜਬੂਰੀ ਸੀ, ਉਹਨਾਂ ਨੇ ਖੇਡਣਾ ਸੀ, ਕੁਝ ਸਮੇਂ ਵਾਸਤੇ ਉਹ ਬੰਨ੍ਹਦੇ ਸੀ, ਪਰ ਅਸੀਂ ਇਹਨੂੰ ਸਦਾ ਵਾਸਤੇ ਅਪਣਾ ਲਿਆ ਪਟਕੇ ਨੂੰ। ਦਸਤਾਰ ਸਜਾ ਕੇ ਪਹਿਲੀ ਵਾਰ ਜਦੋਂ ਪੜ੍ਹਨ ਵਾਸਤੇ ਬੱਚਾ ਜਾਂਦਾ ਹੁੰਦਾ ਸੀ ਤੇ ਸਿਆਣੇ ਮਾਪੇ ਉਹਦੇ ਸਿਰ ਤੇ ਦਸਤਾਰ ਸਜਾਉਂਦੇ ਸੀ, ਪਤਾਸੇ ਲੈ ਕੇ ਜਾਂਦੇ ਸੀ, ਜਿਹੜਾ ਉਸਤਾਦ ਹੁੰਦਾ ਸੀ ਉਹਨੂੰ ਵੀ ਦਸਤਾਰ ਦਿੱਤੀ ਜਾਂਦੀ ਸੀ। ਅੱਜ ਅਸੀਂ ਦਸਤਾਰ ਦੀ ਅਹਿਮੀਅਤ ਹੀ ਭੁੱਲਦੇ ਜਾ ਰਹੇ ਹਾਂ। ਅੱਜ ਟੋਪੀਆਂ ਦਾ ਸਮਾਂ, ਕਈ ਟੋਪੀਆਂ ਬੰਨ੍ਹਣ ਲੱਗ ਗਏ, ਟੋਪੀਆਂ ਸਿਰ ਤੇ ਰੱਖਣ ਲੱਗ ਗਏ। ਠੀਕ ਹੈ ਜੀ, ਦਸਤਾਰ ਦੀ ਅਹਿਮੀਅਤ ਨੂੰ ਸਮਝੀਏ ਕਿ ਗੁਰੂ ਪਾਤਸ਼ਾਹ ਨੇ ਆਪ ਦਸਤਾਰ ਸਜਾਈ। ਛੇਵੇਂ ਪਾਤਸ਼ਾਹ, ਸਾਰੇ ਗੁਰੂ ਸਾਹਿਬਾਨ ਦਸਤਾਰਾਂ ਸਜਾਉਂਦੇ ਸੀ ਤੇ ਛੇਵੇਂ ਪਾਤਸ਼ਾਹ ਦੋਹਰੀ ਦਸਤਾਰ ਸਜਾਇਆ ਕਰਦੇ ਸੀ। ਤੇ ਢਾਡੀ ਸਿੰਘਾਂ ਨੇ ਗਾ ਕੇ ਆਖਿਆ ਸੀ, ਪੱਗ ਤੇਰੀ ਕੀ ਜਹਾਂਗੀਰ ਦੀ। ਸਤਿਗੁਰੂ ਜੀ ਪੱਗ ਤੇ ਤੁਹਾਡੀ ਹੈ, ਜਹਾਂਗੀਰ ਦੀ ਪੱਗ ਤੁਹਾਡੇ ਸਾਹਮਣੇ ਸ਼ੋਭਾ ਨਹੀਂ ਦਿੰਦੀ। ਇਸ ਕਰਕੇ ਤੁਹਾਡਾ ਜਿਹੜਾ ਸਮਾਂ ਪੰਦਰਾਂ ਮਿੰਟ ਹੋਵੇਗਾ ਤੇ ਤੁਹਾਡੇ ਜਿਹੜੇ ਗਰੁੱਪ ਨੇ ਉਹ ਅੱਠਵੀਂ ਤੱਕ ਤੇ ਨੌਵੀਂ ਤੋਂ ਉੱਪਰ ਦੇ ਜਿਹੜੇ ਬੱਚੇ ਨੇ ਬਾਰ੍ਹਵੀਂ ਤੱਕ, ਤੇ ਉਸ ਤੋਂ ਬਾਅਦ ਜੇ ਓਪਨ ਬੱਚੇ ਵੱਡੇ ਹੈਗੇ ਆ ਤੇ ਤੁਸੀਂ ਆਪਣੇ ਆਪਣੇ ਸ਼ੀਸ਼ੇ ਆਪਣੀ ਆਪਣੀ ਹੁਣ ਤਿਆਰੀ ਕਰਨੀ ਆ। ਦੋ ਸ਼ਬਦ ਸਾਡੇ ਸਤਿਕਾਰਯੋਗ ਵੀਰ ਭਾਈ ਗੁਰਕੀਰਤ ਸਿੰਘ ਜੀ ਤੁਹਾਨੂੰ ਸੰਬੋਧਨ ਹੋਣਗੇ, ਉਸ ਤੋਂ ਬਾਅਦ ਆਪਾਂ ਦਸਤਾਰ ਮੁਕਾਬਲਾ ਆਰੰਭ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਬਤ ਸੁਰਤ ਦਸਤਾਰ ਸਿਰਾ। ਦਸਤਾਰ ਜਿਹੜੀ ਹੈ, ਇਹ ਸਤਿਗੁਰਾਂ ਨੇ ਸਾਨੂੰ ਤਾਜ ਬਖਸ਼ਿਆ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਵੈਸੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਦਸਤਾਰ ਸਜਾਈ। ਭਾਈ ਸਾਹਿਬ ਜੀ ਨੇ, Bhai Harjit Singh Ji Sultanpur Lodhi ਹੈੱਡ ਪ੍ਰਚਾਰਕ ਸਾਡੇ, ਆਪ ਜੀ ਨੂੰ ਦੱਸ ਰਹੇ ਸੀ ਵੀ ਦਸਤਾਰ ਸ਼ੁਰੂ ਤੋਂ ਲੈ ਕੇ ਹੈ। ਤੋ ਅੱਜ ਬੱਚਿਆਂ ਨੂੰ ਦਸਤਾਰ ਦੀ ਅਹਿਮੀਅਤ ਦਾ ਪਤਾ ਲੱਗਣਾ ਚਾਹੀਦਾ ਹੈ। ਬੱਚਿਆਂ ਨੇ ਪ੍ਰਣ ਕਰਨਾ ਹੈ, ਭਾਈ ਦਸਤਾਰ ਹਮੇਸ਼ਾ ਹੀ, ਜਦੋਂ ਤੁਸੀਂ ਦਸਤਾਰ ਬੰਨ੍ਹਦੇ ਹੋ, ਤੁਹਾਡੇ ਮਾਤਾ ਪਿਤਾ ਦੀ ਵੀ ਸ਼ਾਨ ਵੱਧਦੀ ਹੈ। ਸਰਦਾਰੀ ਦਸਤਾਰ ਦੇ ਨਾਲ ਹੀ ਹੈ। ਜਿਹੜੇ ਘੋਨੇ ਮੋਨੇ ਹੋ ਕੇ ਕਹਿੰਦੇ ਅਸੀਂ ਸਰਦਾਰ ਹੈ, ਉਹਨਾਂ ਨੂੰ ਆਪਣੇ ਗੱਡੀ ਤੇ ਲਿਖਣਾ ਪੈਂਦਾ ਸਰਦਾਰ, ਕਿਉਂਕਿ ਮੂੰਹ ਜਾਂ ਦਸਤਾਰ ਉਹਦੀ ਸਰਦਾਰਾਂ ਵਾਲੀ ਨਹੀਂ ਹੈ। ਪਰ ਜੇ ਦਸਤਾਰ ਬੰਨ੍ਹੀ ਹੋਵੇ, ਤੁਸੀਂ ਬਾਜ਼ਾਰ ਤੁਰੇ ਜਾਓ, ਤੁਹਾਨੂੰ ਸਰਦਾਰ ਜੀ ਕਹਿ ਕੇ ਬੁਲਾਉਣਗੇ। ਕਿਸੇ ਮੋਨੇ ਨੂੰ ਸਰਦਾਰ ਜੀ ਨਹੀਂ ਕੀ ਕਹਿੰਦੇ। ਇਸ ਕਰਕੇ ਤੁਸੀਂ ਦਸਤਾਰਾਂ ਸਜਾਓ, ਪ੍ਰਣ ਕਰੋ, ਇਹ ਦਸਤਾਰ ਹਮੇਸ਼ਾ ਤੁਹਾਡੇ ਸੀਸ ਤੇ ਸੋਭਨੀਕ ਹੋਵੇ। ਇਹਨਾਂ ਬੱਚਿਆਂ ਦੇ ਵੀ ਮਾਤਾ ਪਿਤਾ ਨੂੰ ਵੀ ਵਧਾਈਆਂ, ਸਾਰਿਆਂ ਨੂੰ ਵਧਾਈਆਂ। ਬਹੁਤ ਸੋਹਣਾ ਦਸਤਾਰ ਦਾ ਜਿਹੜਾ ਹੈ ਅੱਜ ਮੁਕਾਬਲਾ ਕਰਾਇਆ ਜਾ ਰਿਹਾ ਹੈ। ਦਾਸ ਇਹ ਸੇਵਾਵਾਂ ਆਪ ਜੀ ਦੀਆਂ ਕਰਕੇ ਬੜੇ ਲਾਹੇ ਪ੍ਰਾਪਤ ਕਰ ਰਹੇ ਹਾਂ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ, ਬੱਚਿਆਂ ਦੇ ਮਾਤਾ ਪਿਤਾ ਦਾ ਧੰਨਵਾਦ। Bhai Harjit Singh Ji ਹੈੱਡ ਪ੍ਰਚਾਰਕ ਸਾਡੇ ਉਚੇਚੇ ਤੌਰ ਤੇ ਅੰਮ੍ਰਿਤਸਰੋਂ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੜੇ ਵਿਸਤਾਰ ਨਾਲ ਸਾਰੇ ਪ੍ਰੋਗਰਾਮ ਨੂੰ ਉਹਨਾਂ ਨੇ ਅਟੈਂਡ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।